ਅੰਤਰ ਕੂੰਟਾ ਅੰਮ੍ਰਿਤ ਭਰਿਆ, ਅੰਦਰ ਖੂਹ ਭਰਿਆ ਪਿਆ ਅੰਮ੍ਰਿਤ ਨਾਲ, ਪਰ ਤੂੰ ਪਤਾ ਨਹੀਂ ਕਿਹੜੇ ਕਿਹੜੇ ਖੂਹਾਂ 'ਚ ਧੱਕੇ ਖਾਂਦਾ ਫਿਰਦਾ। ਅੰਤਰ ਕੂੰਟਾ, ਬਾਣੀ 'ਚ ਲਿਖਿਆ, ਅੰਮ੍ਰਿਤ ਭਰਿਆ। ਮਹਾਰਾਜ, ਪੀਤਾ ਕਿਵੇਂ ਜਾਏਗਾ? ਕਹਿੰਦੇ, ਸ਼ਬਦੈ ਕਾਢ ਪੀਐ ਪਨਿਹਾਰੀ। ਸ਼ਬਦ ਨਾਲ ਆਪਣੇ ਅੰਦਰੋਂ ਅੰਮ੍ਰਿਤ ਕੱਢਿਆ ਕਰ, ਅੰਮ੍ਰਿਤ ਰਿੜਕਿਆ ਕਰ, ਅੰਮ੍ਰਿਤ। ਤੇ ਮਹਾਰਾਜ ਨੇ ਕਿਹਾ, ਕਿਵੇਂ ਰਿੜਕਿਆ ਜਾਂਦਾ ਹੈ? ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਾਹਜ ਬਿਲੋਵੋ ਜੈਸੇ ਤਤ ਨਾ ਜਾਈ। ਪਰ ਅਸੀਂ ਨਹੀਂ ਰਿੜਕ ਪਾਏ ਨਾ ਇਸ ਅੰਮ੍ਰਿਤ ਨੂੰ। ਕੀ ਰਿੜਕਿਆ? ਬਾਬਾ ਕਬੀਰ ਜੀ ਨੇ ਇੱਕ ਥਾਂ ਤੇ ਬੜੇ ਸੁੰਦਰ ਖਿਆਲ ਦਿੱਤੇ, ਕਹਿੰਦੇ, ਐਸੋ ਅਚਰਜ ਦੇਖਿਓ ਕਬੀਰ, ਦਧ ਕੈ ਭੋਲੇ ਬਿਰੋਲੇ ਨੀਰ। ਦਹੀਂ ਦੇ ਭੁਲੇਖੇ ਲੋਕ ਪਾਣੀ 'ਚ ਮਧਾਣੀ ਪਾ ਕੇ ਬੈਠੇ। ਇੰਨੀ ਹੈਰਾਨੀਜਨਕ ਖੇਡ ਹੈ ਸੰਸਾਰ ਦੀ। ਰਿੜਕਣਾ ਸੀ ਦੁੱਧ ਤੇ ਦਹੀਂ, ਰਿੜਕ ਰਹੇ ਨੇ ਪਾਣੀ। ਫਿਰ ਕਹਿੰਦੇ ਨੇ ਮੱਖਣ ਨਹੀਂ ਨਿਕਲ ਰਿਹਾ। ਪਤਾ ਨਹੀਂ ਕਿਉਂ ਲੋਕ ਇਦਾਂ ਦੇ ਹੋ ਗਏ ਨੇ। ਉਹ ਭਾਈ, ਪਾਣੀ 'ਚ ਮਧਾਣੀ ਹੈ, ਇੱਥੋਂ ਇਦਾਂ ਦਾ ਹੀ ਹੋਣਾ ਹੈ। ਕੀ ਹੋਇਆ ਉਸ ਪਾਣੀ ਦੀ ਮਧਾਣੀ ਨੇ ਕੀ ਕੀਤਾ? ਬਾਬਾ ਕਬੀਰ ਜੀ ਦੇ ਬੋਲ ਪੜ੍ਹ ਕੇ ਵੇਖਿਓ, ਆਸਾ ਰਾਗ 'ਚ ਪਾਵਨ, ਇਹ ਵੀ ਸ਼ਬਦ ਆਸਾ ਰਾਗ 'ਚ ਦਰਜ। ਐਸੋ ਅਚਰਜ ਦੇਖਿਓ ਕਬੀਰ, ਦਧ ਕੈ ਭੋਲੇ ਬਿਰੋਲੇ ਨੀਰ। ਦਹੀਂ ਦੇ ਭੁਲੇਖੇ ਪਾਣੀ 'ਚ ਮਧਾਣੀ ਪਾ ਕੇ ਬੈਠਾ ਹੈ। ਤੇ ਹਾਲਾਤ ਕੀ ਬਣੇ? ਕਹਿੰਦੇ, ਹਰੀ ਅੰਗੂਰੀ ਗਧਾ ਚਰੈ। ਹਰੀ ਅੰਗੂਰੀ, ਹਰੀਆਂ ਹਰੀਆਂ ਚੀਜ਼ਾਂ, ਮੌਕਾ ਪ੍ਰਸਤ ਬੰਦਾ ਹੈ। ਇਹਦੇ 'ਚ ਬੜੇ ਨਜ਼ਾਰੇ ਨੇ, ਇਹਦੇ 'ਚ ਬੜੇ ਨਜ਼ਾਰੇ ਨੇ, ਆਹ ਬੜੀ ਸਵਾਦਲੀ ਚੀਜ਼ ਹੈ। ਮਹਾਰਾਜ ਕਹਿੰਦੇ, ਕਿਉਂ ਗਧਾ ਬਣਦਾ ਹੈ? ਸ਼ਬਦ ਬਾਣੀ 'ਚ ਲਿਖੇ ਨੇ, ਹਰੀ ਅੰਗੂਰੀ ਗਧਾ ਚਰੈ, ਨਿਤ ਉਠ ਹਾਸੈ ਹੀਂਗੈ ਮਰੈ। ਗਧਿਆਂ ਵਾਂਗ ਬਗਾਨੇ ਖੇਤਾਂ 'ਚ ਮੂੰਹ ਮਾਰਦਾ ਫਿਰਦਾ ਤੇ ਜਦੋਂ ਖੇਤ ਦਾ ਮਾਲਕ ਆਉਂਦਾ ਹੈ ਤੇ ਮੋਢਿਆਂ ਤੇ ਡਾਂਗ ਪੈਂਦੀ ਹੈ ਤੇ ਹੀਂਗਦਾ ਹੈ। ਹੁਣ ਕਿਸੇ ਗਧੇ ਨੂੰ ਤੇ ਵਿਚਾਰੇ ਨੂੰ ਪਤਾ ਵੀ ਨਹੀਂ ਵੀ ਮੇਰਾ ਨਾਂ ਗੁਰੂ ਗ੍ਰੰਥ ਸਾਹਿਬ 'ਚ ਆਉਂਦਾ। ਗਧੇ ਨੂੰ ਸਮਝਾਉਣ ਲਈ ਥੋੜ੍ਹੀ ਇਹ ਸ਼ਬਦ ਲਿਖਿਆ। ਕਿਹੜੇ ਗਧਿਆਂ ਦਾ ਜ਼ਿਕਰ ਹੋ ਰਿਹਾ? ਇਹ ਤਾਂ ਸਾਨੂੰ ਸਮਝ ਹੀ ਹੈ ਸਾਰਿਆਂ ਨੂੰ। ਤੋ ਗਧਾ ਗਧਾ ਹੀ ਹੈ, ਉਹ ਪਹਿਲਾਂ ਵੀ ਗਧਾ ਸੀ, ਅੱਜ ਵੀ ਗਧਾ ਹੈ। ਪਰ ਗੱਲ ਤਾਂ ਇਹ ਹੈ, ਬੰਦਾ ਗਧਾ ਕਿਉਂ ਬਣ ਗਿਆ? ਮਨੁੱਖ ਗਧਾ ਕਿਵੇਂ ਬਣਿਆ? ਇਨਸਾਨ ਗਧਾ ਕਿਵੇਂ ਬਣ ਗਿਆ?
ਹਰੀ ਅੰਗੂਰੀ ਗਧਾ ਚਰੈ, ਨਿਤ ਉਠ ਹਾਸੈ ਹੀਂਗੈ ਮਰੈ। ਮਹਾਰਾਜ ਕਹਿੰਦੇ, ਤੇਰੇ ਲੱਛਣ ਗਧਿਆਂ ਵਾਲੇ। ਕਿਉਂ? ਕਿਉਂਕਿ ਪਾਣੀ ਰਿੜਕਦਾ ਏ, ਤੂੰ ਦੁੱਧ 'ਚ ਮਧਾਣੀ ਨਹੀਂ ਪਾਉਂਦਾ। ਪਾਣੀ ਰਿੜਕੇਂਗਾ ਤੇ ਪਾਣੀ 'ਚੋਂ ਕੀ ਪ੍ਰਾਪਤ ਹੋਣਾ ਏ? ਤੇਰੀ ਹਾਲਤ ਤਾਂ ਫਿਰ ਇਦਾਂ ਦੀ ਹੋਏਗੀ। ਫਿਰ ਮਹਾਰਾਜ ਸ਼ਬਦ ਵਰਤਦੇ, ਕਹਿੰਦੇ, ਮਾਤਾ ਭੈਂਸਾ ਅਮੂਹਾਂ ਜਾਏ। ਮਾਤਾ ਮੱਤਿਆ ਹੋਇਆ, ਭੈਂਸਾ, ਨਿਆਣਿਆਂ ਨੂੰ ਸ਼ਾਇਦ, ਬੱਚਿਆਂ ਨੂੰ ਨਹੀਂ ਸਮਝ ਲੱਗਣਾ ਭੈਂਸਾ ਕੀ ਹੁੰਦਾ ਏ। ਝੋਟਾ। ਦੱਸਿਓ ਨਿਆਣਿਆਂ ਨੂੰ, ਮੈਂ ਅਕਸਰ ਕਹਿੰਦਾ ਹੁੰਦਾ, ਬੱਚੇ ਪੁੱਛਣ, ਬੱਚਿਆਂ ਨੂੰ ਦੱਸਿਓ ਵੀ ਇਹਦੇ ਕੀ ਭਾਵ ਹੁੰਦੇ ਨੇ। ਬਜ਼ੁਰਗ ਦੱਸੋ, ਸਿਆਣੇ ਦੱਸੋ, ਮਾਪੇ ਦੱਸਣ, ਮਾਂ-ਬਾਪ ਦੱਸਣ ਉਹਨਾਂ ਨੂੰ। ਮਹਾਰਾਜ ਨੇ ਕਿਹਾ, ਮਾਤਾ ਭੈਂਸਾ ਅਮੂਹਾਂ ਜਾਏ। ਅਮੂਹਾਂ ਜਿੱਧਰੋਂ ਮੋੜਦੇ ਆ, ਉਧਰ ਨੂੰ ਜਾਂਦਾ ਏ। ਮੱਤਿਆ ਹੋਇਆ ਨਾ, ਸੁਣਦਾ ਨਹੀਂ ਕਿਸੇ ਦੀ। ਤੁਸੀਂ ਅੱਜ ਦੇ ਪੜ੍ਹੇ ਲਿਖੇ ਬੱਚਿਆਂ ਨੂੰ ਸਮਝਾਉਂਦੇ ਹੋ, ਅਗਲੇ ਕਹਿੰਦੇ, ਤੁਹਾਨੂੰ ਬੜਾ ਪਤਾ ਏ। ਕਿਉਂਕਿ ਪੜ੍ਹਾਈ ਨੇ ਦਿਮਾਗ 'ਚ ਇਹ ਕੀੜਾ ਫਿੱਟ ਕਰਤਾ ਨਾ ਵੀ ਇਹਨਾਂ ਨੂੰ ਕੀ ਪਤਾ ਵੀ ਕੀ ਦੁਨੀਆਦਾਰੀ ਹੁੰਦੀ ਏ। ਇਸੇ ਕਰਕੇ ਜਿਹੜਾ ਗੁਰਦੁਆਰਾ ਏ, ਉਹਦੇ ਨਾਲੋਂ ਯੂਥ ਦਾ ਕਨੈਕਸ਼ਨ ਟੁੱਟ ਗਿਆ। ਯੰਗ ਬੱਚੇ ਗੁਰਦੁਆਰਿਆਂ 'ਚ ਨਹੀਂ ਦੇਖਣ ਨੂੰ ਮਿਲਣਗੇ ਤੁਹਾਨੂੰ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਜਿੱਧਰ ਨੂੰ ਜਾ ਰਹੇ ਹਾਂ, ਗੁਰਦੁਆਰਾ ਸਾਨੂੰ ਉਸ ਦਿਸ਼ਾ 'ਚ ਜਾਣ ਤੋਂ ਰੋਕਦਾ ਏ। ਇਸ ਕਰਕੇ ਜੇ ਗੁਰਦੁਆਰਾ ਰੋਕਦਾ ਏ ਤੇ ਗੁਰਦੁਆਰੇ ਨਾਲੋਂ ਹੀ ਕਨੈਕਸ਼ਨ ਤੋੜ ਲਓ। ਉਹ ਕਹਿ ਦਿੰਦੇ ਨੇ, ਬਾਪੂ ਜੀ ਜਾਇਓ ਤੁਸੀਂ, ਬੇਬੇ ਜੀ ਜਾਇਓ, ਅਸੀਂ ਕੀ ਕਰਨਾ, ਟੇਕ ਆਏ ਸੀ ਮੱਥਾ ਅਸੀਂ। ਕਿਉਂਕਿ ਉਹਨਾਂ ਦਾ ਸੰਬੰਧ ਮੱਥਾ ਟੇਕਣ ਤੱਕ। ਸਾਰਾ ਦਿਨ ਨੌਜਵਾਨ ਸੇਵਾ ਕਰ ਸਕਦੇ ਨੇ, 5 ਮਿੰਟ ਗੁਰੂ ਦੀ ਹਜ਼ੂਰੀ 'ਚ ਨਹੀਂ ਬੈਠ ਸਕਦੇ ਸਾਰਾ ਦਿਨ। ਮੈਂ ਨਹੀਂ ਕਹਿੰਦਾ ਸੇਵਾ ਨਹੀਂ ਕਰਨੀ ਚਾਹੀਦੀ, ਕਰਨੀ ਚਾਹੀਦੀ ਏ, ਨੌਜਵਾਨਾਂ ਨੇ ਕਰਨੀ ਏ। ਪਰ ਤੁਸੀਂ ਉਸ ਨੌਜਵਾਨ ਨੂੰ ਕਦੀ, ਉਹ ਜੇ ਪਾਠ ਵੀ ਕਰਨਗੇ ਨਾ, ਤੇ ਇਦਾਂ ਕਰਨਗੇ ਜਿਵੇਂ ਭਾਰ ਲਾਹ ਰਹੇ ਹੋਣ ਸਿਰ ਤੋਂ। ਕਿਉਂਕਿ ਪਾਠ ਉਹਨਾਂ ਦੇ ਵਾਸਤੇ ਇਹ ਨਹੀਂ ਏ ਵੀ ਪਾਠ 'ਚ ਕੋਈ ਗੱਲ ਸਮਝਣੀ, ਉਹਨਾਂ ਲਈ ਮਤਲਬ ਇਹ ਏ ਵੀ ਬਸ ਕਰਨਾ ਏ, ਨਿਬੇੜਨਾ ਏ ਕੰਮ, ਤਾਂ ਕਿ ਇਹ ਕਹਿ ਸਕੀਏ ਵੀ ਅਸੀਂ ਵੀ ਕਰ ਲੈਂਦੇ ਆਂ ਕਦੀ ਕਦੀ। ਮੈਂ ਕਰਦਾ, ਜਪਜੀ ਸਾਹਿਬ ਕਰ ਲੈਨਾ, ਮੈਂ ਸੋਦਰ ਕਰ ਲੈਨਾ, ਮੈਂ ਰਹਿਰਾਸ ਕਰ ਲੈਨਾ, ਮੈਂ ਸੋਹਿਲਾ ਸਾਹਿਬ ਪੜ੍ਹ ਲੈਨਾ। ਤੋ ਗੁਰੂ ਕੇ ਪਿਆਰਿਓ, ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੇ ਕਿਹਾ, ਮਾਤਾ ਭੈਂਸਾ ਅਮੂਹਾਂ ਜਾਏ, ਕੁਦ ਕੁਦ ਚਰੈ ਰਸਾਤਲ ਪਾਰ। ਰਸਾਤਲ ਕਹਿੰਦੇ ਨੇ ਗਰਕਦਾ ਜਾਂਦਾ ਦਿਨੋਂ ਦਿਨ, ਨਿਵਾਣ ਨੂੰ ਜਾ ਰਿਹਾ। ਬੰਦਿਆਂ ਦੇ ਕੱਪੜੇ ਖੂਬਸੂਰਤ ਹੋ ਰਹੇ ਨੇ, ਸੋਚ ਦਿਨੋਂ ਦਿਨ ਮੈਲੀ ਹੋ ਰਹੀ ਏ। ਬੰਦੇ ਦੇ ਕੱਪੜਿਆਂ 'ਚ ਖੁਸ਼ਬੂ ਆ ਰਹੀ ਏ, ਕਿਰਦਾਰ 'ਚੋਂ ਦਿਨੋਂ ਦਿਨ ਬਦਬੂ ਆ ਰਹੀ ਏ। ਤੇ ਸਾਡੇ ਬਜ਼ੁਰਗਾਂ ਦੇ ਕੱਪੜਿਆਂ 'ਚੋਂ ਬਦਬੂ ਆਉਂਦੀ ਸੀ ਤੇ ਕਿਰਦਾਰ 'ਚੋਂ ਖੁਸ਼ਬੂ ਆਉਂਦੀ ਸੀ। ਨਕਲ ਵੀ ਅਸਲ ਤੋਂ ਕਮਾਲ ਦੀ ਸੀ।
ਫਰੁਖਸ਼ੀਅਰ ਦਾ ਵੇਲਾ ਹੈ, ਮੈਂ ਇੱਕ ਬੇਨਤੀ ਕਰਕੇ ਵਾਪਸ ਪਰਤਦਾ। ਫਰੁਖਸ਼ੀਅਰ ਦਾ ਵੇਲਾ ਹੈ ਤੇ ਫਰਕ।